ਆਵਾਜ਼ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਹੜੇ ਕਿ ਪੰਜਾਬ ਤੋਂ ਪੰਜਾਬੀ ਨਾਮਵਰ ਗਾਇਕ ਹਰਮਿਲਾਪ ਗਿੱਲ ਜੀ, ਉਹ ਵੀ ਇੱਥੇ ਸੰਘਰਸ਼ ਦੇ ਵਿੱਚ ਪਹੁੰਚੇ ਨੇ ਕੁੰਡਲੀ ਬਾਰਡਰ ਤੇ। ਸੋ ਆਓ ਉਹਨਾਂ ਦਾ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਸੰਘਰਸ਼ ਬਾਰੇ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੱਸ ਸਿੱਧੂ, ਸਾਡੇ Punjabi Talk Tv ਦੀ ਜਿੰਨੀ ਟੀਮ ਹੈ, ਤੁਸੀਂ ਹੋ ਗਏ, ਕਰਨ ਸੰਧੂ ਹੋ ਗਏ, ਹੋਰ ਵੀ, ਕਿਉਂਕਿ ਤੁਸੀਂ ਆਪ ਹੀ ਬਹੁਤ ਅੱਛੇ ਸਿੰਗਰ ਹੋ, ਗੱਲ ਵੱਖਰੀ ਹੈ ਕਿ ਪ੍ਰੈਸ ਰਿਪੋਰਟਰ ਵੀ ਹੋ, ਤੋਂ ਬੜਾ ਚੰਗਾ ਲੱਗਿਆ ਤੇ ਮੇਰੇ ਵੱਲੋਂ ਵੀ ਸਾਰੀ ਟੀਮ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅਹ ਬਾਈ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਨੂੰ?
ਦੋ ਦਿਨ ਹੋ ਗਏ ਬਾਈ ਜੀ ਇੱਥੇ ਆਇਆ ਨੂੰ ਔਰ ਜਾਣ ਨੂੰ ਦਿਲ ਨਹੀਂ ਕਰਦਾ। ਕਿਆ ਬਾਤਾਂ ਇੱਥੇ, ਲਹਿਰਾ ਬਹਿਰਾ ਔਰ ਜਜ਼ਬਾ ਦੇਖ ਕੇ ਮਜ਼ਦੂਰਾਂ ਦਾ, ਸਾਡੇ ਕਿਸਾਨਾਂ ਦਾ ਜਜ਼ਬਾ ਦੇਖਣ ਨੂੰ ਸਲੂਟ ਹੁੰਦੀ ਹੈ, ਆਪੇ ਆਪ ਸਲੂਟ ਹੁੰਦੀ ਹੈ, ਕਿਉਂਕਿ ਜੇ ਤੁਸੀਂ ਕਹਿ ਦੋ ਵੀ ਇਹ ਇਤਿਹਾਸ ਰਚਿਆ ਜਾਣਾ ਇੱਕ ਹੈ ਔਰ ਸਾਡੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹਨਾਂ ਦੇ ਸਿਲੇਬਸ ਲੱਗਿਆ ਕਰੂਗਾ ਇਹ ਕਿ ਵੀ ਉਹਨੇ ਦੋ ਹਜ਼ਾਰ ਵੀਹ ਦੇ ਵਿੱਚ ਇੰਨੇ ਮਹੀਨੇ ਨੂੰ ਇੰਨੀ ਤਰੀਕ ਨੂੰ ਕੀ ਹੋਇਆ ਸੀਗਾ, ਉਹ ਕੁਐਸਚਨ ਪਾਏ ਜਾਣਗੇ ਲੋਕਾਂ ਨੂੰ, ਇਤਿਹਾਸ ਰਚਿਆ ਜਾਊਗਾ। ਔਰ ਇਦਾਂ ਦਾ ਤੁਸੀਂ ਆਪਾਂ ਜ਼ਿੰਦਗੀ ਦੇ ਵਿੱਚ, ਤੁਸੀਂ ਵੀ ਹੋ, ਤੁਸੀਂ ਸਿੰਗਰ ਵੀ ਹੋ, ਜਾਣੇ ਵੀ ਹੋ, ਰਿਪੋਰਟਰ ਵੀ ਹੋ, ਤੁਸੀਂ ਤੁਸੀਂ ਆਪ ਦੱਸੋ ਕਿ ਇਦਾਂ ਦਾ ਇਕੱਠ ਵੇਖਿਆ ਅੱਜ ਤੱਕ ਕਿਤੇ ਤੁਸੀਂ?
ਅਹ ਬਿਲਕੁਲ ਸੱਚੀ ਗੱਲ ਹੈ ਬਾਈ ਜੀ, ਕਿਉਂਕਿ ਇਹ ਸੰਘਰਸ਼ ਜਿਹੜੇ ਹੈਗੇ ਉਹ ਕਿਸੇ ਨਾ ਕਿਸੇ ਮਜਬੂਰੀ ਨੂੰ ਲੈ ਕੇ ਉੱਠਦੇ ਆ ਤੇ ਜਦੋਂ ਅੰਦੋਲਨ ਬਣਦੇ ਆ ਹਨਾ, ਤਾਂ ਅੰਦੋਲਨ ਜਿਹੜੇ ਹੁੰਦੇ ਉਹ ਫਿਰ ਇੱਕ ਕਿਸੇ ਇੱਕ ਦੇਸ਼ ਦਾ ਜਾਂ ਕਿਸੇ ਇੱਕ ਸਟੇਟ ਦਾ ਨਹੀਂ ਹੁੰਦਾ।
ਰਾਈਟ ਹੈ, ਬਿਲਕੁਲ। ਇੱਕ ਦੇਸ਼ ਦਾ ਨਾ ਇੱਕ ਕੌਮ ਦਾ, ਹਿੰਦੂ ਸਿੱਖ ਮੁਸਲਮ ਸਿੱਖ ਈਸਾਈ ਕਿਸੇ ਦਾ ਨਹੀਂ ਰਹਿ ਜਾਂਦਾ, ਉਹ ਸਾਰਿਆਂ ਦਾ ਇਕੱਠਾ ਬਣਦਾ ਹੈ।
ਹਾਂ,
ਇੱਕ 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 ਮੁਹਿੰਮ ਤੋਂ, ਇੱਕ ਬੰਦੇ ਤੋਂ ਮੁਹਿੰਮ ਸ਼ੁਰੂ ਨਹੀਂ ਹੁੰਦੀ ਸਾਰੀ। ਜਦੋਂ ਬਲ ਹੁੰਦਾ, ਏਕਤਾ ਦੇ ਵਿੱਚ ਬਲ ਆ, ਜਦੋਂ ਸਾਰੀਆਂ ਜਥੇਬੰਦੀਆਂ ਰਲਦੀਆਂ, ਸਾਰੇ ਧਰਮ ਰਲਦੇ ਆ, ਫਿਰ ਜਾ ਕੇ ਗੱਲ ਬਣਦੀ।
ਅਹ ਅੱਜ ਬਾਈ ਜੀ ਇਹ ਜਿਹੜੇ ਆਰਡੀਨੈਂਸ ਪਾਸ ਹੋਏ ਨੇ ਹਨਾ, ਇਹ ਕਿਸਾਨਾਂ ਦੇ ਵਿਰੁੱਧ ਨੇ ਔਰ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇਹ ਪਹਿਲਾਂ ਪਾਸ ਹੋ ਚੁੱਕੇ ਆ ਔਰ ਇੱਕ ਪੰਜਾਬ ਤੇ ਹਰਿਆਣਾ ਜਿਹੜੇ ਬਾਕੀ ਸੀਗੇ, ਜਿਹੜੇ ਕਿ ਇਹਨਾਂ ਨੇ ਹੁਣ ਲਾਗੂ ਕੀਤੇ ਹਨਾ।
ਹਾਂਜੀ ਹਾਂਜੀ ਬਿਲਕੁਲ। ਹਾਂ ਹਾਂ ਹਾਂ।
ਤਾਂ ਜਦੋਂ ਇਹ ਸੰਘਰਸ਼ ਪੰਜਾਬ ਤੋਂ ਉੱਠਿਆ ਔਰ ਨਾਲ ਦੀ ਨਾਲ ਹਰਿਆਣਾ ਦੇ ਵਿੱਚੋਂ ਉੱਠਿਆ ਹਨਾ, ਦੋ ਸਟੇਟਾਂ ਨੇ ਜਦੋਂ ਰਲ ਕੇ ਸੰਘਰਸ਼ ਸ਼ੁਰੂ ਕੀਤਾ ਔਰ ਉਸ ਤੋਂ ਬਾਅਦ ਅੱਜ ਪੂਰੀਆਂ ਸਟੇਟਾਂ ਜਿੰਨੀਆਂ ਵੀ ਹੈਗੀਆਂ ਉਹ ਵੀ ਅੱਜ ਪੰਜਾਬ ਦੇ ਨਾਲ ਹਰਿਆਣੇ ਦੇ ਨਾਲ ਖੜੀਆਂ ਨੇ ਹਨਾ। ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂਗਾ ਕਿ ਮੋਦੀ ਸਰਕਾਰ ਇਸ ਗੱਲ ਤੋਂ ਡਰ ਚੁੱਕੀ ਹੈ ਕਿ ਸਾਨੂੰ ਜਿਹੜੀਆਂ ਹੋਰ ਸਟੇਟਾਂ ਦੇ ਵਿੱਚ ਪਾਸ ਕੀਤੇ ਸਾਨੂੰ ਉਹ ਵੀ ਕੈਂਸਲ ਕਰਨੇ ਪੈਣਗੇ?
ਜਿਨ੍ਹਾਂ ਦੇ ਮੱਧ ਪ੍ਰਦੇਸ਼ ਦੇ ਵਿੱਚ ਰਿਸ਼ਤੇਦਾਰ ਬੈਠੇ ਆ ਨਾ, ਉਹਨਾਂ ਨੂੰ ਪਤਾ ਲੱਗ ਮੰਡੀਕਰਨ ਬੋਰਡ ਕੀ ਹੁੰਦਾ, ਕਿਉਂਕਿ ਮੇਰੇ ਰਿਸ਼ਤੇਦਾਰ ਉੱਥੇ ਆ, ਮੈਨੂੰ ਪਤਾ, ਮੈਂ ਦੇਖਿਆ, ਕਿਉਂਕਿ ਝੋਨਾ ਝੋਨੇ ਦੀ ਫਸਲ ਆਉਂਦੀ ਆ, ਜਦੋਂ ਕਣਕ ਉੱਗੀ ਪਈ ਹੁੰਦੀ ਆ, ਝੋਨਾ ਵਿਕਣ ਵਾਲਾ ਪਿਆ ਹੁੰਦਾ। ਮੈਂ ਆਪ ਖੁਦ ਵੇਖਿਆ। ਕਾਰਨ ਕਿ ਉੱਥੇ ਮੰਡੀਕਰਨ ਬੋਰਡ ਹੈ ਨਹੀਂ। ਆਪਣੇ ਮੰਡੀਕਰਨ ਬੋਰਡ ਤੋੜ ਦਿੱਤੇ ਗਏ ਆ। ਮੰਡੀਕਰਨ ਬੋਰਡ ਆਪਣੇ ਸਿਰਫ ਜਿਹੜੀ ਜ਼ਿਮੀਂਦਾਰੀ, ਆਪਣੀ ਕਿਸਾਨੀ ਹੈ, ਝੋਨੇ ਤੇ ਕਣਕ ਦੇ ਟਿਕੀ ਹੋਈ ਹੈ, ਜਿਨ੍ਹਾਂ ਦਾ ਫਿਕਸ ਰੇਟ ਹੈ। ਆਲੂ ਕਿੰਨਾ ਮਹਿੰਗਾ ਹੋ ਜਾਂਦਾ ਕਿਤੇ ਕਿਤੇ ਤੇ ਕਿਤੇ ਕਿਤੇ ਜਮਾਂ ਹੀ ਉਹ ਸੜਕਾਂ ਤੇ ਰੁਲਦਾ। ਉਹਦਾ ਕਾਰਨ ਕੀ ਹੈ? ਉਹ ਮੰਡੀਕਰਨ ਬੋਰਡ ਨਹੀਂ ਹੁੰਦਾ। ਜੇ ਉਹਦਾ ਇੱਕ ਫਿਕਸ ਰੇਟ ਮਿੱਥਿਆ ਹੁੰਦਾ ਤਾਂ ਉਹ ਆਪਾਂ ਨੂੰ ਸੋਹਣਾ ਰੇਟ ਮਿਲਦਾ। ਜੇ ਅੱਜ ਵੀ ਇਹਨਾਂ ਨੇ ਇਹਨਾਂ ਦਾ ਰੇਟ ਇੱਕ ਫਿਕਸ ਨਾ ਮਿੱਥਿਆ ਤਾਂ ਤੁਸੀਂ ਆਪ ਸੋਚੋ ਵੀ ਆਉਣ ਵਾਲੇ ਹਾਲਾਤ ਕਿੱਦਾਂ ਦੇ ਹੋਣਗੇ। ਆਪਣੇ ਖੇਤ ਦੇ ਵਿੱਚ ਤੁਹਾਨੂੰ ਆਪ ਦਿਹਾੜੀ ਕਰਨ ਲਈ ਮਜਬੂਰ ਕਰ ਦਿੱਤਾ ਜਾਊਗਾ, ਤੇ ਕੀ ਅਸੀਂ ਬਰਦਾਸ਼ਤ ਕਰਾਂਗੇ ਇਹ?
ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਦੇ ਕੇ ਜਾਵਾਂਗੇ? ਲੈ ਵੀ ਪੁੱਤ ਤੁਹਾਡੇ ਵਾਸਤੇ ਜ਼ਮੀਨ ਦੇ ਕੇ ਚੱਲੇ ਆ, ਉਹ ਸਾਨੂੰ ਆ ਕੇ ਕਹਿਣਗੇ ਜ਼ਮੀਨ ਤਾਂ ਦੇ ਚੱਲੇ ਤੇ ਵਿੱਚ ਦਿਹਾੜੀ ਕਰਨ ਨੂੰ ਵੀ ਅਸੀਂ ਆਪ ਹੀ ਛੱਡ ਚੱਲੇ ਆ। ਤੁਸੀਂ ਉਹ ਸਾਡਾ ਮਿਹਣਾ ਸਾਡੇ ਤੋਂ ਜਰਿਆ ਨਹੀਂ ਜਾਣਾ, ਜਿਉਂਦੇ ਮਰਨ ਹੋ ਜਾਊਗਾ। ਕੀ ਅਸੀਂ ਕਰ ਰਹੇ ਹਾਂ ਆਪਦੇ ਬੱਚਿਆਂ ਵਾਸਤੇ? ਜਿਹੜੇ ਬਜ਼ੁਰਗ ਆ ਆਪਦੇ ਬੱਚਿਆਂ ਵਾਸਤੇ ਇਤਿਹਾਸ ਰਚ ਰਹੇ ਆ, ਅਸੀਂ ਆਪਦੀ ਆਉਣ ਵਾਲੀ ਪੀੜ੍ਹੀ ਵਾਸਤੇ ਇਤਿਹਾਸ ਰਚ ਰਹੇ ਹਾਂ ਔਰ ਸਾਡਾ ਫਰਜ਼ ਵੀ ਬਣਦਾ। ਅੱਜ ਦਾ ਤੁਹਾਡਾ ਮੀਡੀਆ ਥਾਂ ਥਾਂ ਤੇ ਅਲੱਗ-ਅਲੱਗ ਜਗ੍ਹਾ ਤੇ ਬੈਠਾ ਹੈ, ਤੁਹਾਡੇ ਜਜ਼ਬੇ ਨੂੰ ਸਲੂਟ ਹੈ ਯਾਰ, ਤੁਸੀਂ ਸਾਰਿਆਂ ਨੂੰ ਕਵਰ ਕਰੀ ਜਾਂਦੇ ਹੋ। ਅਸੀਂ ਤਾਂ ਦੋ ਦਿਨ ਤੇ ਆਏ ਹਾਂ, ਤੁਹਾਨੂੰ ਪੱਚੀ ਦਿਨ ਹੋ ਗਏ ਆਏ ਨੂੰ, ਕਿੱਡੀ ਵੱਡੀ ਗੱਲ ਹੈ ਤੁਹਾਡੇ ਵਾਸਤੇ, ਤੁਹਾਡਾ ਵੀ ਸਲੂਟ ਹੁੰਦਾ।
ਬੜੀ ਵੱਡੀ ਗੱਲ ਹੁੰਦੀ ਹੈ ਜੀ ਜਦੋਂ ਕੌਮਾਂ ਦਾ ਏਕਾ ਹੁੰਦਾ ਨਾ, ਏਕਾ ਏਕੇ ਦੇ ਨਾਲ ਕਹਿੰਦੇ ਏਕੇ ਦੇ ਵਿੱਚ ਬਰਕਤ ਹੁੰਦੀ ਹੈ।
ਹਾਂਜੀ,
ਜਦੋਂ ਦੋ ਹੱਥ ਜੋੜਦੇ ਆ ਤਾਂ ਉਹ ਦੋਵਾਂ ਹੱਥਾਂ ਦੀ ਪਾਵਰ ਬੜੀ ਵੱਡੀ ਹੋ ਜਾਂਦੀ ਹੈ। ਔਰ ਮੈਨੂੰ ਲੱਗਦਾ ਵੀ ਜਿੱਥੋਂ ਤੱਕ ਕਿ ਕੇਂਦਰ ਸਰਕਾਰ ਨੂੰ ਹੁਣ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਬਹੁਤ ਹੋ ਗਿਆ, ਬੜੇ ਦਿਨ ਹੋ ਗਏ ਆ ਸੰਘਰਸ਼ ਕਰਦਿਆਂ ਨੂੰ, ਔਰ ਇਹ ਬਿੱਲ ਆ ਜਿਹੜੇ ਰੱਦ ਕਰ ਦੇਣੇ ਚਾਹੀਦੇ ਆ, ਕਿਉਂਕਿ ਨਹੀਂ ਤਾਂ ਅੱਗੇ ਸੰਘਰਸ਼ ਜਿਹੜਾ ਲਗਾਤਾਰ ਜਾਰੀ ਰਹੂਗਾ।
ਕਰ ਦੇਣੇ ਚਾਹੀਦੇ ਨਹੀਂ, ਇਹ ਹੋਣਗੇ। ਇੰਨਾ ਇਕੱਠ, ਇੰਨਾ ਜਜ਼ਬਾ ਇਹ ਕਦੇ ਹੋ ਹੀ ਨਹੀਂ ਸਕਦਾ। ਲੈ ਯਾਰ ਯੈਸ ਨੋ ਤਾਂ ਟਿਕੀ ਹੋਈ ਹੈ ਗੱਲ, ਬਾਕੀ ਗੱਲਾਂ ਤਾਂ ਸਰਕਾਰ ਮੰਨੀ ਬੈਠੀ ਹੈ। ਯੈਸ ਤੇ ਨੋ ਤੇ ਗੱਲ ਟਿਕੀ ਹੋਈ ਹੈ, ਜਾਂ ਹਾਂ ਕਰੋ ਜਾਂ ਨਾ ਕਰੋ। ਤੇ ਸਾਡੇ ਜ਼ਿਮੀਂਦਾਰ ਭਰਾ ਹਾਂ ਕਰਕੇ ਉੱਠਣਗੇ ਯਾਰ, ਜੇ ਉਹ ਪਹਿਲਾਂ ਉੱਠਣਾ ਹੁੰਦਾ ਤਾਂ ਕਦੋਂ ਦੇ ਆ ਜਾਂਦੇ, ਸਾਨੂੰ ਕੀ ਲੋੜ ਸੀ ਆਪਦੇ ਤੇ ਘਰ ਠੰਡ 'ਚ ਮਰਦੇ ਆ ਬੱਚੇ ਨਿੱਕੇ ਨਿੱਕੇ। ਸਾਡੇ ਜ਼ਿਮੀਂਦਾਰ ਭਰਾ ਨੱਬੇ ਨੱਬੇ ਸਾਲ ਦੇ, ਜਿਨ੍ਹਾਂ ਨੂੰ ਰਜਾਈਆਂ ਦੇ ਕੇ ਅਸੀਂ ਸੇਵਾ ਕਰਨੀ, ਉਹਨਾਂ ਦੇ ਲੱਤਾਂ ਘੁੱਟਣੀਆਂ, ਹੀਟਰ ਲਾ ਕੇ ਉਹਨਾਂ ਨੂੰ ਪਾਉਣਾ, ਇੱਥੇ ਉਹ ਪਏ ਆ। ਉਹਨਾਂ ਦਾ ਕੀ ਹੈ, ਉਹ ਉਹਨਾਂ ਨੂੰ ਜਜ਼ਬਾ ਹੈ ਵੀ ਸਾਡੀ ਔਲਾਦ ਯਾਰ ਸੌਖੀ ਰਵੇ, ਕੱਲ੍ਹ ਨੂੰ ਦਿਹਾੜੀਆਂ ਕਰਨ ਜੋਗੀ ਨਾ ਰਵੇ, ਤਾਂ ਕਰਕੇ ਹੋ ਰਿਹਾ ਯਾਰ। ਹਾਂ
ਸੱਚੀ ਗੱਲ ਹੈ ਜੀ, ਕਿਉਂਕਿ ਜੱਟ ਦਾ ਤਾਂ ਜ਼ਮੀਨ ਦੇ ਨਾਲ ਇੱਕ ਮਾਂ ਪੁੱਤ ਵਾਲਾ ਰਿਸ਼ਤਾ ਹੁੰਦਾ, ਤੇ ਜੇਕਰ ਸਾਡੇ ਕੋਲ ਜ਼ਮੀਨਾਂ ਹੀ ਨਾ ਰਹੀਆਂ ਤਾਂ ਮੁੜ ਕੇ ਮਗਰ ਅਸੀਂ ਬੱਚਿਆਂ ਨੂੰ ਦੱਸਣਾ ਕੀ ਹੈ, ਸਾਡਾ ਇਤਿਹਾਸ ਆ ਜਿਹੜਾ ਉਹ ਖਤਮ ਹੋ ਜਾਣਾ।
ਬਿਲਕੁਲ ਬਿਲਕੁਲ, ਦੱਸਣਾ ਕੀ ਹੈ, ਬਿਲਕੁਲ।
ਪਰ ਜੇਕਰ ਅਸੀਂ ਇਹ ਜੰਗ ਜਿੱਤ ਕੇ ਜਾਂਦੇ ਤਾਂ ਇੱਕ ਨਵਾਂ ਇਤਿਹਾਸ ਬਣੂਗਾ।
ਉਹ ਕਹਿਣ ਦਾ ਮਤਲਬ ਇਹ ਹੈ ਕਿ ਇਕੱਲੇ ਬਲਦ ਵੀ ਹੱਕਣੇ ਨਹੀਂ ਆਉਂਦੇ, ਸਰਕਾਰ ਵੀ ਹੱਕਣੀ ਆਉਂਦੀ ਹੈ। ਇਕੱਲੇ ਹਲ ਪੰਜਾਲੀ ਨਹੀਂ ਚੱਕਦੇ, ਤਲਵਾਰ ਵੀ ਚੱਕਣੀ ਆਉਂਦੀ। ਇਹ ਸਾਨੂੰ ਤਲਵਾਰ ਵੀ ਚੱਕਣੀ ਆਉਂਦੀ ਹੈ। ਮੌਕੇ ਮੌਕੇ ਤੇ ਸਾਡੇ ਵੱਡ ਵਡੇਰਿਆਂ ਨੇ ਤਲਵਾਰਾਂ ਚੱਕੀਆਂ, ਬੰਦੂਕਾਂ ਚੱਕੀਆਂ, ਪਰ ਮਜ਼ਲੂਮਾਂ ਤੇ ਨਹੀਂ, ਜਿਹੜੇ ਗਲਤ ਕੰਮ ਕਰਦੇ ਉਹਨਾਂ ਵਾਸਤੇ ਚੱਕੀਆਂ। ਉਹ ਅਸੀਂ ਵੀ ਉਹਨਾਂ ਦੀ ਕੌਮ ਚੋਂ, ਸਾਡਾ ਇਹ ਪੱਗ ਬੰਨ੍ਹ ਕੇ ਹਾਂ ਆਪਾਂ ਮੰਨਦੇ ਆ ਸਰਦਾਰ ਹੁੰਦੇ ਆ। ਆ ਤੁਹਾਡਾ ਸਿਰ ਮੋਨਾ, ਕੀ ਗੱਲ ਤੁਹਾਡੇ ਖੂਨ ਦੇ ਵਿੱਚ ਉਹ ਖੂਨ ਖੌਲਦਾ ਨਹੀਂ ਗੱਲ? ਜੋ ਤੁਹਾਡੇ ਬਜ਼ੁਰਗ ਨੂੰ ਕੋਈ ਕਹਿੰਦਾ ਤੇ ਵੀ ਤੁਸੀਂ ਤੁਹਾਡੇ ਐਂ ਬਿੱਲ ਕਰ ਦਾਂਗੇ, ਆਹ ਕਰ, ਤੁਹਾਡਾ ਖੂਨ ਨਹੀਂ ਖੌਲਦਾ? ਤੁਹਾਡਾ ਵੀ ਖੂਨ ਖੌਲਦਾ ਨਾ। ਤੁਹਾਡੇ ਆਹ ਛਾਤੀ ਦੇ ਵਿੱਚ ਤਾਂ ਉਹੀ ਕੁਝ ਦੌੜਦਾ ਨਾ, ਪੰਜਾਬੀ ਖੂਨ, ਸਰਦਾਰੀ ਦੌੜਦੀ ਕਿ ਨਹੀਂ ਦੌੜਦੀ? ਤੁਸੀਂ ਆ ਕਰਮ ਸੰਧੂ ਸਾਡਾ ਭਰਾ, ਸਾਰਿਆਂ ਦੇ ਆਹ ਜਿਹੜੀ ਜਿਹੜਾ ਵਿੱਚ ਆਪਣੇ ਸਰਕਲ ਬਣਾ ਦਿੱਤਾ ਹੈ ਨਾ ਰੱਬ ਨੇ, ਉਹ ਜਿਹੜਾ ਇੱਥੇ ਲਾਤਾ ਦਿਲ। ਆਪਾਂ ਜਿਹੜੇ ਲੋਕ ਆ ਨਾ ਜਜ਼ਬਾਤੀ ਵੀ ਬਹੁਤ ਛੇਤੀ ਹੁੰਦੇ ਆ, ਤੇ ਅਣਖ ਅਣਖ ਸਾਡੇ ਵਰਗੀ ਵੀ ਹੈ ਨਹੀਂ ਕਿਸੇ ਦੇ ਵਿੱਚ। ਇਸ ਕਰਕੇ ਜਜ਼ਬੇ ਨੂੰ ਸਲਾਮ ਹੈ ਔਰ ਤੁਹਾਡੇ ਜਜ਼ਬੇ ਨੂੰ ਵੀ ਸਲਾਮ ਆ, ਸਾਰੇ ਕਿਸਾਨਾਂ ਦੇ। ਮੈਂ ਨਿੱਕੇ ਨਿੱਕੇ ਬੱਚੇ ਯਾਰ, ਉਹਨਾਂ ਨੂੰ ਪਤਾ ਵੀ ਨਹੀਂ, ਪਰ ਉਹਨਾਂ ਨੂੰ ਸਿਰਫ ਇਹ ਹੈ ਉਹ ਦੱਸ ਸਕਦੇ, ਉਹ ਵੇਖ ਵੇਖਣਗੇ ਤਾਂ ਉਹਨਾਂ ਨੂੰ ਇੱਕ ਯਾਦ ਜੀ ਰਹਿ ਜੂਗੀ ਯਾਰ, ਹਾਂ ਉਹਨੇ, ਹਾਂ ਉਹ ਪਾਪਾ ਉਦੋਂ ਲੈ ਕੇ ਗਏ ਸੀ, ਉਦੋਂ ਕੁਝ ਹੋਇਆ ਸੀ।
ਨਹੀਂ ਉਹਨਾਂ ਨੂੰ ਲਿਆਉਣ ਦਾ ਫਾਇਦਾ ਇਹ ਤਾਂ ਬੱਚਿਆਂ ਨੂੰ ਆਪਣਾ ਨੂੰ ਦੱਸਣਾ ਚਾਹੀਦਾ ਆਪਦਿਆਂ ਨੂੰ ਵੀ ਆਹ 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 ਕੁਛ ਆਪਣਾ ਇਤਿਹਾਸ ਹੈ। ਇਸੇ ਗੱਲੋਂ ਤਾਂ ਆਪਾਂ ਵਾਂਝੇ ਰਹਿ ਗਏ, ਊਣੇ ਰਹਿ ਗਏ ਆਪਾਂ, ਠੀਕ ਆ। ਜੇ ਹੁਣ ਆਪਾਂ ਜੇ ਸੰਤਾਪ ਹੰਢਾ ਰਹੇ ਨੇ ਨਾ ਕਹਿਣ ਦੇ ਲਈ ਬੱਚੇ ਸਾਡੇ ਕੋਲ ਨਹੀਂ ਬਹਿੰਦੇ, ਬੱਚਿਆਂ ਨੂੰ ਆਪਾਂ ਦੱਸਿਆ ਹੀ ਨਹੀਂ ਲੈ ਵੀ ਸਾਡੇ ਬਜ਼ੁਰਗ ਕੈਸੇ ਕਹਾਣੀਆਂ ਸਾਨੂੰ ਸੁਣਾਉਂਦੇ ਹੁੰਦੇ ਸੀ ਕੋਲੇ ਬਹਿ ਬਹਿ ਕੇ। ਨੈੱਟ ਦਾ ਹੁਣ ਤੁਸੀਂ ਵੀ ਆ, ਮੈਂ ਵੀ ਨੈੱਟ ਤੇ ਆ, ਸੁਬਾਹ ਉੱਠਦੇ ਨੈੱਟ ਖੋਲ੍ਹਦੇ ਆ। ਅੱਗੇ ਜਦੋਂ ਸੌਂਦੇ ਸੀ ਪੋਤੇ ਨੂੰ ਦਾਦਾ ਕਹਾਣੀਆਂ ਸੁਣਾ ਕੇ ਸੌਂਦਾ ਸੀ, ਸੂਰਬੀਰਾਂ ਦੀਆਂ ਵਾਰਾਂ ਸੁਣਾਉਂਦਾ ਸੀ ਤੇ ਉਹਦੇ ਖੂਨ ਵੀ ਉਹ ਜਿਹਾ ਬਣਨਾ ਸੀਗਾ। ਤੇ ਹੁਣ ਪੋਲੇ ਪਾਲੇ ਜਵਾਕ ਬਣੇ ਹੋਏ ਆ, ਹਨਾ। ਪਰ ਇੱਕ ਗੱਲ ਮੈਂ ਦੱਸ ਦਿੰਦਾ, ਜੇ ਨਰਮ ਆ ਤਾਂ ਕਰੜੇ ਵੀ ਪੂਰੇ। ਜੇ ਇੱਥੇ ਬਹਿਣਾ ਤਾਂ ਸੌਖਾ ਖਾਲਾ ਜਿਹਦਾ ਵਾੜਾ ਨਹੀਂ ਬਈ ਇੰਨਾ ਚਿਰ ਬਹਿਣਾ। ਔਰ ਲੰਗਰ, ਮੈਂ ਲੋਕਾਂ ਦੇ ਬਦਾਮਾਂ ਦਾ ਲੰਗਰ, ਚਾਹ ਦਾ, ਹਰ ਕਿਸੇ ਚੀਜ਼ ਦੀ ਕਮੀ ਨਹੀਂ ਸੱਚੇ ਪਾਤਸ਼ਾਹ ਨੇ ਛੱਡੀ ਕੋਈ ਨਹੀਂ। ਦੇਖੋ ਤੁਸੀਂ ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਵੀ ਹੈ, ਮੈਂ ਕੋਟ ਕੋਟ ਪ੍ਰਣਾਮ ਕਰਦਾ, ਮੈਂ ਸਜਦਾ ਕਰਦਾ ਔਰ ਮੈਂ ਜਜ਼ਬਾਤੀ ਵੀ ਹੁੰਦਾ ਯਾਰ, ਕਿਆ ਉਹਨਾਂ ਦੀ ਅੱਜ ਅੱਡੇ ਸਿਰ ਤੇ ਦਸਤਾਰਾਂ ਸੋਂਦੀਆਂ, ਉਹਨਾਂ ਨੇ ਦੇਣ ਦਿੱਤੀ ਹੋਈ, ਆਪਾਂ ਜਿਉ ਰਹੇ ਹਾਂ, ਬਸ ਗੱਲ ਖਤਮ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਗੱਲਬਾਤ ਕਰਨ ਲਈ।
ਮਿਹਰਬਾਨੀ। ਦੇਖੋ ਤੁਸੀਂ ਇਹ ਜ਼ਿਮੀਂਦਾਰ ਭਰਾ, ਇਹ ਬਾਈ ਜੀ ਹੁਣੀ ਜਾ ਰਹੇ ਸੀ, ਤੁਸੀਂ ਇੰਟਰਵਿਊ ਕਰ ਰਹੇ ਹੋ, ਸਵਾਲ ਪੁੱਛਣ ਦਾ ਤਰੀਕਾ ਹੁੰਦਾ, ਬੜਾ ਅੱਛੇ ਸਵਾਲ ਪੁੱਛੇ ਔਰ ਇਹ ਗੱਲਾਂ ਸੁਣ ਕੇ ਪ੍ਰਭਾਵਿਤ ਹੋਏ ਔਰ ਇੱਥੇ ਖੜ ਗਏ। ਖੜ ਕਾਰਨ ਕੀ ਹੈ ਵੀ ਇਹਨਾਂ ਦੇ ਵਿੱਚ ਵੀ ਉਹ ਮਸਲਾ ਯਾਰ ਸਾਡੇ ਸਾਡੇ ਹਿੱਤ ਦੀ ਗੱਲ ਹੋਈ ਜਾਂਦੀ ਹੈ ਔਰ ਇਹ ਜਵਾਨ ਸਾਡੇ ਨਾਲ ਖੜੇ ਆ। ਇੱਕ ਸਾਡਾ ਖੂਨ ਦਾ ਰਿਸ਼ਤਾ, ਇੱਕ ਜ਼ਰੂਰੀ ਨਹੀਂ ਹੁੰਦਾ ਕਿ ਰਿਸ਼ਤੇਦਾਰੀ ਕਿਸੇ ਨਾਲ ਪੈ ਜਾਣੀ, ਠੀਕ ਹੈ। ਇੱਕ ਆਪਣੇ ਯਾਰ ਵੈਸੇ ਵੀ ਮੋਹ ਦੀਆਂ ਤੰਦਾਂ, ਰੂਹਾਂ ਦੇ ਰਿਸ਼ਤੇ ਹੁੰਦੇ ਆ, ਪਿਆਰ ਹੁੰਦਾ, ਮੁਹੱਬਤ ਹੁੰਦਾ।
ਰੂਹਾਂ ਦੇ ਰਿਸ਼ਤੇ
ਬਸ ਇੱਕੋ ਹੀ ਗੱਲ ਹੈ, ਆਪ ਵੀ ਜੀਓ ਤੇ ਸਾਨੂੰ ਵੀ ਜੀਣ ਦਿਓ। ਤੇ ਜੇ ਤੁਸੀਂ ਹੱਕ ਨਹੀਂ ਦੇਣੇ ਤਾਂ ਸਾਨੂੰ ਹੱਕ ਲੈਣੇ ਵੀ ਆਉਂਦੇ, ਆਪਾਂ ਡਰ ਕੇ ਨਹੀਂ ਬੋਲਦੇ ਕਿਸੇ ਤੋਂ, ਆਪਾਂ ਸਪਸ਼ਟ ਬੋਲਦੇ ਹੁੰਦੇ ਆ। ਜੇ ਹੱਕ ਨਹੀਂ ਦੇਣੇ ਸਾਨੂੰ ਲੈਣੇ ਵੀ ਆਉਂਦੇ। Thank you.
ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਿਹੜੇ ਪਿੰਡ ਤੋਂ ਆਏ ਬਾਪੂ ਜੀ?
ਮੈਂ ਪਟਿਆਲੇ ਜ਼ਿਲ੍ਹੇ ਤੋਂ ਹੁਸੈਨਪੁਰਾ ਪਿੰਡ ਹੈ ਸਾਡਾ।
ਧੰਨਵਾਦ।
ਹਾਂਜੀ,
ਕਿੰਨੇ ਦਿਨ ਹੋ ਗਏ ਬਾਪੂ ਜੀ ਤੁਹਾਨੂੰ ਆਏ ਨੂੰ?
ਅਸੀਂ ਆਏ ਹਾਂ ਪਰਸੋਂ, ਕੱਲ੍ਹ ਨੂੰ ਜਾਣਾ ਵਾਪਸ, ਫੇਰ ਆਉਣਾ ਕੱਲ੍ਹ।
ਪਰਸੋਂ।
ਠੀਕ ਹੈ। ਤੇ ਸਾਡੇ ਬੰਦੇ ਕੁਛ ਉਰੇ ਰਹਿੰਦੇ ਆ, ਕੁਛ ਜਾਂਦੇ ਆ, ਮਤਲਬ ਹਾਜ਼ਰ ਅਸੀਂ ਰਹਿੰਦੇ ਹੀ ਹਾਂ।
ਯਾਨੀ ਜਦੋਂ ਦੇ ਇੱਥੇ ਪੱਚੀ ਤਰੀਕ ਤੋਂ ਇੱਥੇ ਦਿੱਲੀ ਦੇ।
ਛੱਬੀ ਤਰੀਕ, ਪੱਚੀ ਛੱਬੀ ਤੋਂ ਆਏ ਹਾਂ।
ਓਕੇ।
ਸਾਡਾ ਟਰਾਲੀਆਂ ਪੱਕੀਆਂ ਉਰੇ ਰਹਿੰਦੀਆਂ ਨੇ ਤੇ ਬਾਕੀ ਬੰਦੇ ਅਸੀਂ ਥੋੜ੍ਹੇ ਬਦਲਦੇ ਵੀ ਰਹਿੰਦੇ ਹਾਂ।
ਤੇ ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ ਮੋਦੀ ਸਰਕਾਰ ਨੂੰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਹਾਂ ਜਾਂ ਨਾ, ਸਾਡੇ ਨਾਲ ਗੱਲ ਕਰ ਲਵੇ ਆ ਕੇ, ਝੂਠਾ ਕਰਕੇ ਗੱਲ ਨਹੀਂ ਕਰਦਾ ਸਾਡੇ ਨਾਲ। ਉਹਦੇ ਅੰਦਰ ਝੂਠ ਹੈ, ਨਹੀਂ ਤਾਂ ਸੱਚਾ ਬੱਚਾ ਵੀ ਇੱਦਾਂ ਗੱਲ ਕਰਦਾ ਨਹੀਂ ਸਹੀ ਕਿ ਸਾਲਾ ਝੂਠਾ।
ਤੇ ਕੀ ਲੱਗਦਾ ਹੈਗਾ ਕਿ ਸੰਘਰਸ਼ ਹੈ ਜਿਹੜਾ ਬਹੁਤ ਛੇਤੀ ਸਮਾਪਤ ਹੋਊਗਾ ਜਾਂ ਲੰਗਾ ਲੰਮਾ ਸਮਾਂ ਚੱਲੂਗਾ?
ਲੰਮਾ ਵੀ ਚੱਲ ਸਕਦਾ, ਪਰ ਕਰਕੇ ਹੀ ਜਾਵਾਂਗੇ, ਉਹ ਨਹੀਂ ਹਿਲਦੇ ਅਸੀਂ।
ਜਿੰਨਾ ਚਿਰ ਮਰਜ਼ੀ ਲੱਗ ਜਾਏ।
ਜਿੰਨਾ ਚਿਰ ਮਰਜ਼ੀ ਲਾ ਜਾਣਾ, ਆਉਂਦੇ ਜਾਣਾ, ਗਰਮੀਆਂ ਆ ਜਾਣ, ਸਰਦੀਆਂ ਆ ਜਾਣ, ਉਰੇ ਕੱਟਾਂਗੇ।
ਕਿਆ ਬਾਤ। ਸਲੂਟ ਆ ਬਾਬਾ ਜੀ ਤੁਹਾਡੇ ਜਜ਼ਬੇ ਨੂੰ, ਤੁਹਾਡੇ ਹਿੰਮਤ ਨੂੰ, ਤੁਹਾਡੇ ਹੌਸਲੇ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਨਾਮ ਆ ਬਾਈ ਜੀ? ਰੋਹਿਤ ਕੁਮਾਰ। ਰੋਹਿਤ ਕੁਮਾਰ। ਕਿੱਥੋਂ ਆਏ ਤੁਸੀਂ?
कैथल से आए, तारागढ़ गांव से हैं,
ਸਾਰਾ ਸਾਰਾ ਗਾਉਂ। ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਨੂੰ?
पांचवा दिन हो गया अभी यहाँ।
ਪੰਜਵਾਂ। ਤੇ ਕਿੱਦਾਂ ਦਾ ਲੱਗਦਾ ਮਾਹੌਲ ਜਿਹੜਾ ਤੁਸੀਂ ਯੰਗ ਏਜ ਹੋ, ਔਰ ਤੁਹਾਡੇ ਨਾਲ ਹੋਰ ਵੀ ਯੂਥ ਆਇਆ ਹੋਊਗਾ, ਤਾਂ ਕੀ ਕੀ ਲੱਗਦਾ ਤੁਹਾਨੂੰ ਕਿ ਇਹ ਜਿਹੜਾ ਸੰਘਰਸ਼ ਹੈਗਾ ਇਹ ਕਿੱਥੋਂ ਕੁ ਤੱਕ ਜਾ ਸਕਦਾ?
हाँ, आए हुआ गांव से ही। बहुत बढ़िया माहौल है जी भैया जी यहाँ पे। मोदी सरकार के खिलाफ इसमें ये ये जो कानून बनाए हैं ये मोदी ने, ये किसानों के लिए अच्छे नहीं हैं, इससे हम सहमत नहीं हैं। इतने मोदी सरकार इन कानून को वापस नहीं लेगा, हम यहीं पर ठहरे रहेंगे, चाहे एक साल लगे, छः महीने लगे, जितना भी समय लगे। यहाँ कोई दिक्कत नहीं है। पंजाब हरियाणा का बिल्कुल एक नंबर भाईचारा बना हुआ है यहाँ पर, बिल्कुल आपसी मेल है, कोई दिक्कत नहीं यहाँ किसी प्रकार की भी। नाले बहुत बढ़िया खान पीने की, रहने की कोई दिक्कत नहीं है, किसी प्रकार का कोई दिक्कत नहीं है।
ਅਹ ਰੋਹਿਤ ਕੁਮਾਰ ਤੁਹਾਡਾ ਕੁਮਾਰ ਮਤਲਬ ਹੈਗਾ, ਆਪਣੇ ਕੋਲ ਜ਼ਮੀਨ ਹੈਗੀ ਹੈ?
हाँ जी है, बिल्कुल दस एकड़ ज़मीन है।
दस एकड़ ज़मीन ठीक है, तो आप कुमार होने के साथ साथ आप किसान भी हो और किसानी का दर्द आपके
हाँ बिल्कुल। कुमार वैसे रोहित कुमार है।
रोहित कुमार।
हाँ, कुमार हो जाते नहीं वैसे। हाँ, ज़मीन भी है जी, कोई दिक्कत नहीं है।
ਤਾਂ ਹੁਣ ਲਗਾਤਾਰ ਸੰਘਰਸ਼ ਦੇ ਵਿੱਚ ਹਾਜ਼ਰ ਹੋਵੋਗੇ?
हाँ बिल्कुल होंगे जी, कोई दिक्कत नहीं है, गांव से आए हुए हैं।
ਇੱਥੇ ਕੋਈ ਕਿਸੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵਗੈਰਾ, ਕੋਈ ਪਰੇਸ਼ਾਨੀ? ਵੈਸੇ ਤਾਂ ਕੋਈ ਪ੍ਰੋਬਲਮ ਹੈ ਨਹੀਂ।
कोई परेशानी नहीं है जी यहाँ पे, कोई परेशानी नहीं है यहाँ पे, बिल्कुल एक नंबर।
ਤੇ ਜੇਕਰ ਸੰਘਰਸ਼ ਲੰਮਾ ਚੱਲਦਾ ਤਾਂ ਇੱਦਾਂ ਤਾਂ ਨਹੀਂ ਲੱਗਦਾ ਗਾ ਕਿ ਯਾਰ ਬਹੁਤ ਲੰਮਾ ਹੋ ਗਿਆ, ਹੁਣ ਆਪਾਂ ਇਹ ਇਹਨੂੰ ਪਿੱਛੇ ਹਟ ਜਾਈਏ ਜਾਂ ਆਪਾਂ ਇਹਨੂੰ ਛੱਡ ਕੇ ਚੱਲ ਜਾਈਏ?
ऐसा बिल्कुल भी नहीं लगेगा जी। ये आंदोलन एक चैन सिस्टम बन गया है। अगर गांव से दस व्यक्ति यहाँ आ रहे हैं तो दस ये अगर ये जाएंगे तो दस फिर आएंगे। हाँ, ये कोई ऐसी कोई दिक्कत नहीं है, ये चैन सिस्टम बन गया है एक आंदोलन। बिल्कुल लेके जाएंगे जी, बिल्कुल लेके जाएंगे, कोई दिक्कत
ਯਾਨੀ ਕਿ ਜੋ ਆਪਣੇ ਹੱਕ ਹੈਗੇ ਉਹ ਲੈ ਕੇ ਜਾਓ। ਰੋਹਿਤ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਬਹੁਤ ਬਹੁਤ ਸ਼ੁਕਰੀਆ।
Thank you भैया।
ਕੁੰਡਲੀ ਬਾਰਡਰ ਤੋਂ ਕੈਮਰਾਮੈਨ ਕਰਮ ਸੰਧੂ ਦੇ ਨਾਲ ਮੈਂ ਜਸਪਾਲ ਸਿੰਘ ਸਿੱਧੂ। Thank you.